बैठिए सर, बैठिए, बैठिए।
ਉਹ ਗੁਲਾਬ, ਤੇਰਾ ਹਾਲ ਕਿੱਥੇ ਆ? ਉਹ ਗੁਲਾਬ।
ਸ਼੍ਰੀ ਸਰਕਾਰ ਜਿਹੜੀ ਬਣਾਈ, ਆਪਣੇ ਬੱਚਿਆਂ ਦੇ ਭਵਿੱਖ ਬਾਰੇ ਨਹੀਂ ਸੋਚਿਆ, ਸਹੁੰ ਜਿਹੜੀ ਚੁੱਕੀ ਸੀ ਉਹ ਤੋੜ ਦਿੱਤੀ।
ਨੇਤਾ ਸਾਰੇ ਦੇਸ਼ ਵਿੱਚੋਂ ਜਿਹੜੇ ਸਾਡੀ ਪਾਰਟੀ 'ਚ ਆਏ ਨੇ। ਆ ਮੈਂ ਸਕਰੀਨ ਦੇਖ ਰਿਹਾ ਸੀ, ਜੇ ਹੜ੍ਹ ਆਇਆ ਤੇ ਰਿੰਕੂ ਜੀ ਹੜ੍ਹ 'ਚ ਪਹੁੰਚੇ, ਜੇ ਕੌਂਸਲਰ ਸੀ ਤਾਂ ਵੀ ਸੇਵਾ ਕੀਤੀ, ਐਮਐਲਏ ਸੀ ਤਾਂ ਵੀ ਸੇਵਾ ਕੀਤੀ। ਤੇ ਜਿਹੜਾ ਕੈਂਡੀਡੇਟ ਹੁੰਦਾ ਹੈ, ਉਹ ਪਾਰਟੀਆਂ ਦਾ ਤੇ ਪਬਲਿਕ ਦਾ ਗਹਿਣਾ ਹੁੰਦਾ ਹੈ। ਤੇ ਜਦੋਂ ਮੇਰੀਆਂ ਭੈਣਾਂ ਬੈਠੀਆਂ ਸੀ, ਗਹਿਣਾ ਲੈਣ ਜਾਈਏ ਨਾ, ਤੇ ਚੰਗਾ ਗੋਲਡ ਵੇਚਣ ਵਾਲਾ ਦੇਖਦੇ ਆ। ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ 400 ਤੋਂ ਵੱਧ ਸੀਟਾਂ ਲੈ ਕੇ ਜਾ ਰਹੇ ਨੇ। ਸਾਰੇ ਦੇਸ਼ ਨੇ ਇਸ ਗੱਲ ਦਾ ਨਾਅਰਾ ਲਾਇਆ। ਅੱਜ ਜਿੰਨਾ ਵੱਡਾ ਪਰਿਵਰਤਨ ਇੱਥੇ ਆਇਆ ਹੈ, ਸਮਾਰਟ ਸਿਟੀ ਦਾ ਪੈਸਾ ਮੋਦੀ ਸਾਹਿਬ ਨੇ ਦਿੱਤਾ, ਉਹਦਾ ਪਰਿਵਰਤਨ ਆਇਆ। ਇੱਥੋਂ ਵਾਲਿਆਂ ਨੇ ਤੇ ਬੱਸ ਹੀ ਕਰਾਤੀ, ਜਿਨ੍ਹਾਂ ਨੂੰ ਪਿਛਲੀ ਵਾਰੀ ਅਸੀਂ ਜਿਤਾਇਆ, ਜਿਨ੍ਹਾਂ ਨੂੰ ਆਮ ਪਾਰਟੀ ਵਾਲੇ ਕਹਿੰਦੇ ਨੇ। ਤੇ ਆਮ ਪਾਰਟੀ ਨੇ ਹਰ ਬਿਜ਼ਨਸਮੈਨ ਨੂੰ, ਹਰ ਸ਼ਹਿਰੀ ਨੂੰ, ਹਰ ਗਰੀਬ ਨੂੰ ਤੰਗ ਕਰਕੇ ਰੱਖ ਦਿੱਤਾ। ਪਹਿਲਾਂ ਦੂਸਰੀਆਂ ਪਾਰਟੀਆਂ ਨੇ ਲੁੱਟਿਆ, ਹੁਣ ਤੁਹਾਡੇ ਕੋਲ ਇੱਕੋ ਪਾਰਟੀ ਏ, ਭਾਰਤੀ ਜਨਤਾ ਪਾਰਟੀ, ਨਰਿੰਦਰ ਮੋਦੀ ਜੀ ਦੀ ਪਾਰਟੀ, ਕਮਲ ਦੇ ਫੁੱਲ ਦੇ ਨਿਸ਼ਾਨ ਵਾਲੀ ਪਾਰਟੀ। ਕਿਰਪਾ ਕਰਕੇ ਵੀਰੋ, ਇਹਨੂੰ ਵੋਟਾਂ ਪਾਇਓ, ਕਿਸੇ ਐਸੇ ਬੰਦੇ ਨੂੰ ਨਾ ਪਾਇਓ ਜਿਹਦਾ ਵੋਟ ਹੀ ਖਰਾਬ ਹੋ ਜਾਏ। ਸਾਰੇ ਤੁਸੀਂ ਦੋਸਤ ਬੈਠੇ ਹੋ, ਕਿਰਪਾ ਕਰਿਓ। ਗੁਲਾਬ ਰੰਧਾਵਾ ਦੀ ਇਹ ਪੱਗ ਨਹੀਂ ਬੰਨ੍ਹ ਕੇ ਆਇਆ ਪਹਿਲੀ ਵਾਰੀ। ਤੇ ਪਿਆਰੇ ਵੀਰੋ, ਤਕੜੇ ਹੋ ਕੇ ਮਦਦ ਕਰ ਦਿਓ। ਗੱਲ ਸੁਣੋ, ਅੱਗੇ ਤੁਸੀਂ ਦੇਖ ਰਹੇ ਨਾ ਲੋਕ ਕਿੱਦਾਂ ਦੇ ਨੇ। ਆਹ ਗਲੀਆਂ ਜਿਹੜੀ ਮੈਨੂੰ ਕਹਿੰਦੇ ਸੀ, ਮੈਂ ਦੂਜੇ ਦਿਨ ਬਣਾਉਣ ਆ ਜਾਂਦਾ ਸੀ ਇੱਥੇ। ਤੇ ਜੇ ਕਿਤੇ ਐਮਐਲਏ ਬਣ ਜਾਂਦੇ ਤੁਹਾਡੇ, ਜੇ ਹੁਣ ਤੁਸੀਂ ਐਮਪੀ ਬਣਾ ਦਿਓਗੇ ਨਾ, ਇਹ ਜਿਹੜੀ ਗ੍ਰਾਂਟ ਹੈ ਨਾ, ਇੱਥੇ ਇਸ ਤਰੀਕੇ ਨਾਲ ਲੱਗਣੀ, ਕਿਉਂਕਿ ਨਰਿੰਦਰ ਮੋਦੀ ਦੀ ਪਾਰਟੀ 'ਚ ਕੋਈ ਬੰਦਾ ਪੈਸੇ ਖਾਣ ਵਾਲਾ ਨਹੀਂ।
ਤੇ ਆਮ ਪਾਰਟੀ 'ਚ ਕੋਈ ਪੈਸੇ ਬਚਾਉਣ ਵਾਲਾ ਨਹੀਂ। ਆਮ ਪਾਰਟੀ ਦਾ ਹਾਲ ਵੇਖੋ, ਕੀ ਕਿਹਾ ਸੀ ਤੇ ਕੀ ਹੋਇਆ। ਉਹ ਆਪ ਹੀ ਫਸ ਗਿਆ ਜਾ ਕੇ, ਤੇ ਅਗਲਾ ਵੀ ਫਸਣ ਵਾਲਾ ਜੇ ਇਸ ਇਲੈਕਸ਼ਨ ਤੋਂ ਬਾਅਦ। ਤੇ ਪਿਆਰੇ ਵੀਰੋ, ਕਿਰਪਾ ਕਰਿਓ, ਕੋਈ ਜ਼ਿਆਦਾ ਬੋਲਿਆ ਤਾਂ ਵੋਟਾਂ ਮਿਲਦੀਆਂ ਨਹੀਂ, ਪਰ ਯਾਦ ਕਰਾਉਣਾ ਹੁੰਦਾ ਕਿਉਂਕਿ ਹੁਣ ਕਮਲ ਦਾ ਫੁੱਲ ਆ। ਇੱਕ ਬੀਬੀ ਦੀ ਮੈਂ ਗੱਲ ਸੁਣਾਣੀ ਹੈ ਤੁਹਾਨੂੰ। ਉਹ ਮੈਂ ਰੋਜ਼ ਉਹਦੇ ਕੋਲ ਆਸ਼ੀਰਵਾਦ ਲਿਆ ਕਰਾਂ। ਉਹ ਕਹਿੰਦੀ, "ਪੁੱਤਰ ਜਿੱਤੇ, ਪੁੱਤਰ ਜਿੱਤੇ, ਪੁੱਤਰ ਜਿੱਤੇ।" ਮੈਂ ਕਿਹਾ, ਯਾਰ ਮਾਤਾ ਨੇ ਅਸੀਸਾਂ ਬੜੀਆਂ ਦਿੱਤੀਆਂ। ਜਦੋਂ ਵੋਟ ਪਾ ਕੇ ਬੰਦੇ ਅੰਦਰੋਂ ਆਉਂਦੇ ਹੁੰਦੇ ਨਾ, ਤੇ ਰੱਬ ਨਜ਼ਰ ਆਉਂਦੇ ਬੰਦੇ ਮੱਥਾ ਟੇਕਣ ਵਾਲੇ। ਬੀਬੀ ਆ ਗਈ, ਮੈਂ ਫਿਰ ਮੱਥਾ ਟੇਕਿਆ। ਮੈਂ ਕਿਹਾ, "ਮਾਤਾ ਜੀ, ਪਾਏ ਪਾਏ।" ਕਹਿੰਦੀ, "ਤੈਨੂੰ ਵੀ ਪਾਏ ਆ।"